ਪਿੰਡਾਂ ਦੇ ਵਿੱਚ ਦਿੱਲੀ ਜਾਣ ਦੀਆਂ ਤਿਆਰੀਆਂ ਜਿਹੜੀਆਂ ਉਹ 13 ਫਰਵਰੀ ਨੂੰ ਜਾਣਾ ਆਪਾਂ ਨੇ, ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਤੇ ਪਹਿਲਾਂ ਤੁਸੀਂ ਧੁੰਦ ਦੇਖੋ, ਧੁੰਦ ਬਹੁਤ ਆ ਜਿਹੜੀ ਉਹ ਵਧੀ ਜਾਂਦੀ ਆ, ਪਰ ਨੌਜਵਾਨ ਵੀਰ ਆ ਜਿਹੜੇ ਉਹ ਆਪਦੀਆਂ ਡਿਊਟੀਆਂ ਨਿਭਾ ਰਹੇ ਨੇ। ਪਿੰਡਾਂ ਪਿੰਡਾਂ ਦੇ ਵਿੱਚ, ਘਰਾਂ ਘਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਹਜੇ ਇਹ ਨਹੀਂ ਪਤਾ ਲੱਗਦਾ ਵੀ ਕੀ ਹੋ ਰਿਹਾ, ਕੀ ਕਿਉਂ ਦਿੱਲੀ ਜਾ ਰਹੇ ਨੇ। ਜਾਗਰੂਕਤਾ ਪਰਚੇ ਜਿਹੜੇ ਉਹ ਵੰਡੇ ਜਾ ਰਹੇ ਨੇ, ਦੇਖ ਸਕਦੇ ਨੌਜਵਾਨ ਵੀਰ ਵੱਲੋਂ ਆਪਣੇ ਪਿੰਡ ਦੇ ਵਿੱਚ। ਤੇ ਆਜੋ ਤੁਹਾਨੂੰ ਮੈਂ ਦਿਖਾਉਣਾ ਗਾ ਵੀ ਇਹਦੇ ਵਿੱਚ ਮੰਗਾਂ ਕੀ ਕੀ ਨੇ ਬਾਈ। ਇੱਕ ਤਾਂ ਜਿਹੜੇ ਚਿੱਪ ਵਾਲੇ ਮੀਟਰ ਜਿਹੜੇ ਘਰਾਂ ਘਰਾਂ ਦੇ ਵਿੱਚ ਲੱਗ ਰਹੇ ਨੇ, ਉਹ ਮੀਟਰ ਲੱਗਣ ਨਹੀਂ ਦੇ ਰਹੇ ਹੈਗੇ 2020, ਦੇਖ ਸਕਦੇ ਹੋ ਮੰਗਾਂ ਲਿਖੀਆਂ ਹੋਈਆਂ ਨੇ। ਤੇ ਇੱਕ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਉੱਤੇ ਮਤਲਬ ਕਿ ਜਿਹੜੀ ਇੱਕ ਮੰਤਰੀ ਦੇ ਮੁੰਡੇ ਨੇ ਥਾਰ ਗੱਡੀ ਜਿਹੜੀ ਉਹ ਚਾੜ੍ਹ ਦਿੱਤੀ ਸੀ, ਉੱਥੇ ਬਹੁਤ ਸਾਰੇ ਸ਼ਹੀਦ ਹੋਏ ਸੀਗੇ ਕਿਸਾਨ, ਉਹਨਾਂ ਦਾ ਜਿਹੜਾ ਇਨਸਾਫ ਲੈਣ ਵਾਸਤੇ। ਤੇ ਹੋਰ ਸਾਰੇ ਬਹੁਤ ਸਾਰੇ ਆਪਾਂ ਫੋਟੋ ਪਾਈ ਹੋਈ ਹੈਗੀ ਆਪਣੇ ਚੈਨਲ ਤੇ, ਮੁੱਦੇ ਨੇ ਜਿਹੜੇ ਸਰਕਾਰ ਨੇ ਮੰਨੇ ਨਹੀਂ। ਇੱਕ ਵਾਰ ਆਪਾਂ ਨੂੰ ਭੇਜ ਦਿੱਤਾ ਸੀਗਾ ਉੱਥੋਂ ਦਿੱਲੀ ਤੋਂ, ਦੁਬਾਰਾ ਫੇਰ ਆ ਜਿਹੜਾ ਦਿੱਲੀ ਦਾ ਜਿਹੜਾ ਮੋਰਚਾ ਆਰੰਭਿਆ ਜਾ ਰਿਹਾ 13 ਤਰੀਕ ਨੂੰ। ਹੋ ਸਕਦਾ ਹੈਗਾ ਆਪਾਂ ਨੂੰ ਇਹ ਨਾ ਆਉਣ ਦਿੱਤਾ ਜਾਵੇ, ਕਿਉਂਕਿ ਪਹਿਲਾਂ ਵੀ ਸਰਕਾਰ ਨੇ ਆਪਾਂ ਨੂੰ ਬਹੁਤ ਰੋਕਿਆ ਗਿਆ ਸੀ, ਇਸ ਵਾਰ ਵੀ ਬਹੁਤ ਰੋਕੂਗੀ। ਤੇ ਦਿੱਲੀ ਜਾਣ ਦੀ ਜਿਹੜੀ ਉਹ ਤਿਆਰੀ ਆ ਪਿੰਡਾਂ ਦੇ ਵਿੱਚ ਸਟਾਰਟ ਹੋ ਗਈ ਆ, ਪਰ ਫਿਰ ਵੀ ਕਿਸਾਨ ਮਜ਼ਦੂਰਾਂ ਨੂੰ ਰੋਕਣ ਦੀ ਕੋਸ਼ਿਸ਼ ਬਹੁਤ ਕਰੂਗੀ ਸਰਕਾਰ। ਤੇ ਆਪਣੇ ਪਿੰਡ ਗੰਡੂਆਂ ਦੇ ਵਿੱਚ ਜਿਹੜੇ ਪਰਚੇ ਜਿਹੜੇ ਉਹ ਘਰ ਘਰ ਜਾ ਕੇ ਵੰਡੇ ਜਾ ਰਹੇ ਨੇ ਪਿੰਡਾਂ ਦੇ ਵਿੱਚ। ਇਹ ਜਿਹੜੀ ਮੁਹਿੰਮ ਆ ਦਿੱਲੀ ਜਾਣ ਅੰਦੋਲਨ ਦੁਬਾਰੇ ਸ਼ੁਰੂ ਹੋ ਗਿਆ ਆਪਣੇ ਹੱਕ ਲੈਣ ਵਾਸਤੇ। ਪਿੰਡ ਗੰਡੂਆਂ ਦੇ ਵਿੱਚ ਜਾਗਰੂਕਤਾ ਪਰਚੇ ਜਿਹੜੇ ਘਰ ਘਰ ਵਿੱਚ ਜਾ ਕੇ ਦੁਬਾਰਾ ਵੰਡੇ ਜਾ ਰਹੇ ਨੇ। ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਕਿਉਂਕਿ ਸਰਕਾਰ ਦੀ ਪੰਜਾਬ ਦੀਆਂ ਜ਼ਮੀਨਾਂ ਤੇ ਬਹੁਤ ਅੱਖ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਦਾ ਵਿਗਾੜ ਇੰਨਾ ਹੋਣਾ ਵੀ ਪੰਜਾਬ ਦੀ ਜਿਹੜੀ ਜ਼ਮੀਨ ਆ ਉਹੀ ਰਹਿ ਜਾਊਗੀ ਜਿੱਥੇ ਅੰਨ ਪੈਦਾ ਹੋਣਾ, ਤੇ ਇਹ ਤੁਹਾਡੀਆਂ ਜ਼ਮੀਨਾਂ ਜਿਹੜੀਆਂ ਉਹ ਦੱਬਣ ਨੂੰ ਫਿਰਦੀ ਆ ਸਰਕਾਰ। ਤੇ ਆਪਾਂ ਨੇ 13 ਤਰੀਕ ਨੂੰ ਆਪਣੇ ਹੱਕ ਲੈਣ ਜਾਣਾ ਦੋਸਤੋ। ਆਜੋ ਤੁਹਾਨੂੰ ਦਿਖਾ ਦੇਣਾ, ਆਪਣੇ ਪਿੰਡ ਦੇ ਮੁੰਡੇ ਲੱਗੇ ਹੋਏ ਨੇਗੇ। ਆਜੋ ਦੋਸਤੋ, ਘਰ ਘਰ ਜਾ ਕੇ ਬਈ ਪਰਚੇ ਜਿਹੜੇ ਉਹ ਵੰਡੇ ਜਾ ਰਹੇ ਨੇਗੇ। ਦਿੱਲੀ ਜਾਣ ਦੀ ਇਕਾਈ ਸਿੱਧੂਪੁਰ ਗੰਡੂਆਂ ਦੀ ਇਕਾਈ ਹੈ ਜਿਹੜੀ, Kisan Union ਸਿੱਧੂਪੁਰ ਇਕਾਈ ਗੰਡੂਆਂ ਵੱਲੋਂ ਅੱਜ ਜਿਹੜਾ ਪਿੰਡ ਪਿੰਡ ਘਰ ਘਰ ਜਾ ਕੇ ਜਿਹੜੇ ਪਰਚੇ ਜਿਹੜੇ ਉਹ ਵੰਡੇ ਜਾ ਰਹੇ ਨੇਗੇ। 13 ਤਰੀਕ ਨੂੰ ਆਪਣੇ ਹੱਕ ਲੈਣ ਜਾਣ ਵਾਸਤੇ ਦਿੱਲੀ ਜਾਣਾ ਆਪਾਂ ਨੇ। ਦੇਖ ਸਕਦੇ ਹੋ ਨੌਜਵਾਨ ਵੀਰ ਆਪਣੇ, ਤੇ ਘਰ ਘਰ ਜਾ ਕੇ ਬਾਈ ਸਿੱਧੂਪੁਰ ਯੂਨੀਅਨ ਵੱਲੋਂ ਅੱਜ ਪਰਚੇ ਜਿਹੜੇ ਉਹ ਜਾਗਰੂਕਤਾ ਪਰਚੇ, ਜਿਹੜੀਆਂ ਜਿਹੜੀਆਂ ਮੰਗਾਂ ਨੇ ਉਹ ਆਪਾਂ ਦੱਸ ਰਹੇ ਆਂਗੇ, ਦੇਖ ਸਕਦੇ ਹੋ ਤੁਸੀਂ। ਤੇ ਨੌਜਵਾਨ ਵੀਰ ਆਪਣੇ ਬਜ਼ੁਰਗ, ਕਿਉਂਕਿ ਦੁਬਾਰਾ ਫੇਰ 13 ਤਰੀਕ ਨੂੰ ਆਪਾਂ ਦਿੱਲੀ ਦਾ ਮੋਰਚਾ ਜਿਹੜਾ ਉਹ ਸਿਰਜਣਾਗਾ। ਦੇਖ ਸਕਦੇ ਹੋ ਤੁਸੀਂ ਘਰ ਘਰ ਵਿੱਚ ਜਾ ਕੇ ਨੌਜਵਾਨ। ਤੇ ਇਹ ਵੀਡੀਓ ਨੂੰ ਬਾਈ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅੱਗੇ ਤੱਕ ਪਹੁੰਚ ਸਕੇ, ਪਤਾ ਲੱਗ ਸਕੇ ਸਰਕਾਰ ਨੂੰ ਵੀ ਜਿਹੜੇ ਪਰਚੇ ਉਹ ਵੰਡੇ ਜਾ ਰਹੇ ਨੇ। ਤੇ ਦੁਬਾਰਾ ਤੋਂ ਫੇਰ ਕਿਸਾਨ ਆ ਜਿਹੜੇ ਉੱਠ ਖੜ੍ਹੇ ਆਪਣੇ ਦਿੱਲੀ ਵੱਲ ਨੂੰ, ਤੇ ਇਹਦੇ ਵਿੱਚ ਆਪਾਂ ਨੂੰ ਰੋਕਿਆ ਜਾਊਗਾ ਪ੍ਰਸ਼ਾਸਨ ਵੱਲੋਂ। ਆਪਣੇ ਆਗੂ ਨੂੰ ਫੋਨ ਆਉਣੇ ਸਟਾਰਟ ਹੋ ਗਏ ਨੇਗੇ ਵੀ ਇਹ ਰੋਕਣ ਦੀ ਬਹੁਤ ਤਿਆਰੀ ਕਰ ਰਹੀ ਹੈ ਸਰਕਾਰ ਵੀ, ਪਰ ਕਿਸਾਨ ਵੀ ਆਪਦੀ ਤਿਆਰੀ 'ਚ ਲੱਗੇ ਹੋਏ ਨੇ। ਦੇਖ ਸਕਦੇ ਹੋਗੇ, ਇਹ ਮੰਗਾਂ ਜਿਹੜੀਆਂ ਸਰਕਾਰ ਨੇ ਉਦੋਂ ਨਹੀਂ ਮੰਗੀਆਂ ਤੇ ਹੁਣ ਮਨਾਉਣ ਵਾਸਤੇ ਜਾ ਰਹੇ ਨੇ। ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ। ਕਿਸਾਨ ਜਾ ਰਹੇ ਨੇ 13 ਤਰੀਕ ਨੂੰ ਦੁਬਾਰਾ ਤੋਂ ਦਿੱਲੀ ਆਪਣੀਆਂ ਮੰਗਾਂ ਮਨਾਉਣ, ਆਪਣੇ ਹੱਕ ਲੈਣ, ਤੇ ਆਪਾਂ ਸਾਨੂੰ ਜਾਣ ਦਿਆਂਗੇ ਵੀ ਕਿਸਾਨਾਂ ਨੂੰ ਉਹ ਖੇਤੀ ਤੋਂ ਦੂਰ ਕੀਤਾ ਜਾ ਰਿਹਾ, ਕਿਉਂਕਿ ਸਰਕਾਰ ਚਾਹੁੰਦੀ ਹੈ ਵੀ ਇਹ ਕਾਰਪੋਰੇਟ ਘਰਾਣਿਆਂ ਦੇ ਲਵੇ ਜਿਹੜੇ ਆਪਣੇ ਵਾਹਣ ਆ ਜਿਹੜੇ ਇਹ ਖੇਤੀ ਪੈ ਜੇ ਤੇ ਕਿਸਾਨ ਇਹਦੇ ਵਿੱਚੋਂ ਨਿਕਲ ਜਾਣ ਤੇ ਉਹ ਫਿਰ ਆਪਣੀ ਅਨੁਸਾਰ ਆਪਣੀ ਜਿਹੜੀ ਜਨਤਾ ਨੂੰ, ਸਾਰੀ ਪ੍ਰਜਾ ਨੂੰ ਆਪਣੇ ਹੱਕ ਵਿੱਚ, ਆਪਣੇ ਮੁੱਠੀ ਵਿੱਚ ਕਰਨਾ ਚਾਹੁੰਦੀ ਹੈ। ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ। ਦੇਖ ਸਕਦੇ ਹੋ ਆਪਣੇ ਪਿੰਡ ਦੇ ਵਿੱਚ ਮੁਹਿੰਮ ਆ ਜਿਹੜੀ ਉਹ ਪਿੰਡਾਂ ਪਿੰਡਾਂ ਦੇ ਵਿੱਚ, ਆਪਣੇ ਪਿੰਡ ਵੀ ਤੇ ਪਿੰਡਾਂ ਪਿੰਡਾਂ ਦੇ ਵਿੱਚ ਵੀ ਇਹ ਮੁਹਿੰਮ ਆ ਜਿਹੜੀ ਉਹ ਚੱਲ ਗਈ ਹੈ। ਦੋਸਤੋ, ਦੇਖ ਸਕਦੇ ਹੋਗੇ ਲੱਗੀ ਹੋਈ ਹੈਗੀ। ਧੰਨਵਾਦ ਦੋਸਤੋ, ਕਰਿਓ ਵੀਡੀਓ ਨੂੰ ਸ਼ੇਅਰ। ਧੰਨਵਾਦ ਜੀ ਸਾਰਿਆਂ ਦਾ। ਦੇਖ ਸਕਦੇ ਹੋ ਪਿੰਡ ਵਿੱਚ, ਘਰ ਘਰ ਵਿੱਚ।